ਤੁਸੀਂ ਉਹਨੂੰ ਫੇਕ ਆਈਡੀ ਬਣਾ ਕੇ ਕਹੋ, ਜੋ ਮਰਜ਼ੀ ਕਹੋ, ਵੀ ਉਹਨੂੰ ਡਰਾਓ ਵੀ ਹਾਂ ਮੈਂ ਤੇਰੀ ਲੱਤਾਂ ਤੋੜ ਦੇਣੀਆਂ, ਮੈਂ ਗੋਲੀ ਚਲਾ ਦੇਣੀ ਆ।
ਆ ਯਾਰ ਹੱਲ ਕਰੀ ਕਿ ਲੱਤਾਂ ਲੁੱਤਾਂ ਨਾ ਤੜਾ ਦੀ ਉਹਦੀਆਂ, ਗੋਲੀ ਗਾਲੀ ਨਾ ਮਰਾ ਦੀਏ।
ਕਰਵਾ ਦੋ ਜੀ ਚਵਲ ਜੀ ਜਨਾਨੀ ਪਿੱਛੇ ਝੂਰਾਂ, ਕਿੰਨਾ ਦੀ ਝੂਰਾਂ ਦੀ ਹੈ ਨਾ ਇਹ?
ਪਤਾ ਨਹੀਂ ਮੈਨੂੰ ਹੁਣ ਕਿੰਨਾ ਦੀ ਆ।
ਕਿੰਨਾ ਦੀ ਇਹ ਹੈਗੀ ਤਾਂ ਚੂੜੀ ਚ ਮਿਆਰੀ ਹੋਈ ਆ ਕੋਈ ਕਾਲੋ ਜੀ।
ਸ਼ਿਮਲੇ ਜਾਣਾ ਜੀ, ਉਹਦੇ ਪੈਸੇ ਮਾੜਾ ਭੇਜ ਦਿਓ। ਚਲੋ ਮੈਨੂੰ ਸੀਗਾ ਚੱਲ ਕੋਈ ਗੱਲ ਨਹੀਂ, ਇਹ ਤਾਂ ਨਾ ਵੀ ਚੱਲ ਇਹ ਦੁਖੀ ਆਏ, ਚੱਲ ਕੋਈ ਨਹੀਂ ਮਾੜਾ ਮੋਟਾ ਘੁੰਮੂ ਫਿਰੂਗੀ, ਚੱਲ ਇਹਦਾ ਦਿਮਾਗ ਰਿਲੈਕਸ ਹੋਊਗਾ। ਫਿਰ ਜੀ ਮੈਂ ਕੋਈ ਕਦੇ ਕੈਰੇਟੀਨ ਕਰਾਉਣਾ, ਕੋਈ ਮੈਨੂੰ ਸਾਰੀ ਚੀਜ਼ਾਂ ਦੇ ਪ੍ਰੂਫ ਪਏ ਆ ਮੇਰੇ ਕੋਲੇ ਜੀ।
ਅੱਛਾ ਜੀ।
ਬਟ ਬਾਅਦ ਚ ਮੈਨੂੰ ਪਤਾ ਲੱਗਿਆ ਕਿ ਇਕੱਲਾ ਮੈਂ ਹੀ ਨਹੀਂ ਹੈਗਾ ਸ਼ਿਕਾਰ, ਇਹ ਸ਼ਿਕਾਰ ਬਹੁਤ ਨੇ।
ਅੱਛਾ।
ਯਾਰ ਤੁਸੀਂ ਖਰਚਾ ਦੇ ਦਿਓ,
ਹੈ?
ਖਰਚਾ ਦੇ ਦਿਓ,
ਕਿੰਨੇ?
ਥੋੜੇ ਜਿਹੇ ਦੇ ਦਿਓ ਮੇਰੇ ਜੋਗੇ,
ਥੋੜੇ ਥੋੜੇ ਜਿਹੇ ਵੀ ਕਿੰਨੇ?
ਥੋੜੇ ਜਿਹੇ ਦੇ ਦਿਓ ਯਾਰ।
ਕਿੰਨੇ ਪੈਸੇ ਬਈ ਹੁਣ ਤੱਕ ਤੇਰੇ ਤੋਂ ਲੈ ਚੁੱਕੀ ਆ? ਮਤਲਬ ਮੈਨੂੰ ਮਾੜਾ ਜਿਹਾ ਦੱਸ ਦਿਓ।
ਨੀਅਰ ਅਬਾਊਟ 1,25,000 ਦਾ ਨੇੜੇ ਦਾ ਮੇਰੇ ਚਲੇ ਗਈ।
1,25,000 ਰੁਪਇਆ ਤੁਹਾਡੇ ਤੋਂ ਲੈ ਚੁੱਕੀ ਆ।
ਭੈਣ ਕੋਈ ਗੱਲ ਨੀ, ਤੇਰੇ ਨਾਲ ਖੜੇ ਆ, ਤੇ ਵੀ ਹੈਲਪ ਹੋਈ ਤੇਰੇ ਨਾਲ ਖੜੇ ਆ।
ਭੈਣ।
ਬਟ ਇਹਨਾਂ ਨੇ ਉਹ ਚੀਜ਼ ਦਾ ਮੁੱਲ ਨਹੀਂ ਪਾਇਆ, ਇਹ ਤਾਂ ਫਿਰ ਦੂਜੇ ਪਾਸੇ ਚੱਲ ਪਿਆ, ਆਸ਼ੀ ਵਾਲੇ ਪਾਸੇ ਚੱਲ ਪਿਆ। ਤੇ ਮੈਨੂੰ ਕਹਿੰਦੀ ਜੇ ਤੂੰ ਇੰਨਾ ਚੰਗਾ, ਜੇ ਤੂੰ ਮੈਨੂੰ ਅੱਜ ਤੋਂ 3 ਸਾਲ ਪਹਿਲਾਂ ਮਿਲਿਆ ਹੁੰਦਾ ਤਾਂ ਮੈਂ ਤੈਨੂੰ ਆਪ ਪ੍ਰਪੋਜ਼ ਕਰ ਦਿੰਦਾ।
ਹਾਂ ਬਈ
ਨਹੀਂ, ਮੈਂ ਤੁਹਾਨੂੰ ਮੈਂ ਤਾਂ WhatsApp ਵਗੈਰਾ ਵੀ ਹਨਾ, ਇੰਸਟਾ ਇੰਨਾ ਨਹੀਂ ਯੂਜ਼ ਕਰਦੀ ਹਨਾ। ਇੱਕ ਕੁਛ ਇਟਲੀ ਵਾਲੇ ਨੇ ਦਿਮਾਗ ਖਰਾਬ ਕੀਤਾ, ਕਹਿੰਦਾ ਪੋਡਕਾਸਟ ਕਰੋ, ਪੋਡਕਾਸਟ ਕਰੋ। ਆਪਾਂ ਪੋਡਕਾਸਟ ਕਰ ਨਹੀਂ ਸਕਦੇ ਕਿਉਂਕਿ ਉਹ ਪੰਚਾਇਤ ਦੇ ਵਿੱਚ ਲਿਖਿਆ ਗਿਆ ਹੈ ਵੀ ਕੋਈ ਵੀਡੀਓ ਨਹੀਂ ਪਾਊਗਾ ਇੱਧਰ ਉੱਧਰ ਦੀ। ਤੇ ਉਹ ਕਹਿੰਦਾ
ਨਹੀਂ, ਉਹ ਕਾਹਦੇ ਵਾਸਤੇ ਕਹਿ ਰਿਹਾ ਵਾ?
ਵੀ ਆਹੀ ਵੀ ਸਬੂਤ ਲੱਗੇ ਆ ਹੱਥ ਜਿਹੜੇ, ਉਹਨਾਂ ਬਾਰੇ ਪੋਡਕਾਸਟ ਕਰਨਾ ਆ, ਉਹਨੂੰ ਆਪਣੇ ਲਾਈਕ ਵਿਊ ਦਾ ਪਿਆ ਆ। ਤੇ ਕਹਿੰਦਾ ਨਹੀਂ ਮੈਂ ਤੁਹਾਡੇ ਖਿਲਾਫ ਵੀਡੀਓ ਪਾ ਦੇਣੀ ਆ।
ਅੱਛਾ।
ਅਸੀਂ ਕਿਹਾ ਪਾ ਦੇ ਜੋ ਤੇਰੇ ਤੋਂ ਪਾਈ ਜਾਂਦੀ ਆ।
ਹੈਲੋ।
ਹੈਲੋ,
ਹੈਲੋ।
ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਮੈਂ USA ਤੋਂ ਬੋਲਦਾ ਆ। ਆਪਣੀ ਪਹਿਲਾਂ ਵੀ ਗੱਲ ਹੋਈ ਸੀਗੀ ਗੁਰ ਕੌਰ ਦੇ ਟੌਪਿਕ ਦੇ ਰਿਗਾਰਡਿੰਗ, ਮੈਂ ਤੁਹਾਨੂੰ ਕਾਲ ਕੀਤੀ ਸੀਗੀ।
ਮੈਨੂੰ ਜੀ ਉਹਦੇ ਟੋਪਿਕ ਦੇ ਉੱਤੇ ਬਹੁਤ ਕਾਲਸ ਆਉਂਦੀਆਂ ਨੇ, ਸੋ ਮੈਨੂੰ ਯਾਦ ਨਹੀਂ ਵੀ ਤੁਸੀਂ ਕਿਹੜੇ ਹੋ।
ਆਪਣੀ ਗੱਲ ਹੋਈ ਸੀ ਨਾ, ਮੈਂ ਤੁਹਾਨੂੰ ਕਿਹਾ ਸੀ ਵੀ ਮੈਸੇਜ ਤੇ ਨਹੀਂ ਗੱਲ ਕਰਨੀ, ਵੀ ਤੁਸੀਂ ਕਾਲ ਚੱਕੋ।
ਅੱਛਾ, ਜਿਨ੍ਹਾਂ ਨੇ ਘਰੇ ਆਉਣ ਦੀ ਧਮਕੀ।
ਤੁਸੀਂ ਮੇਰੀ ਰਿਕਾਰਡਿੰਗ ਪਾਈ ਸੀਗੀ, ਤੁਸੀਂ ਮੇਰੀ ਇੰਸਟਾ ਤੇ ਪਾਈ ਹੋਈ ਆ ਤੁਸੀਂ ਮੇਰੀ ਰਿਕਾਰਡਿੰਗ।
ਹਾਂਜੀ ਹਾਂਜੀ ਹਾਂਜੀ, ਜਿਨ੍ਹਾਂ ਨੇ ਘਰੇ ਆਉਣ ਦੀ ਧਮਕੀ ਦਿੱਤੀ ਸੀ ਕਿ ਮੈਂ ਭਾਈ ਤੁਹਾਡੇ ਘਰੇ ਆ ਜਾਊਂਗਾ ਜੇ ਤੁਸੀਂ ਫੋਨ ਨਾ ਚੱਕਿਆ, ਰਾਈਟ?
ਹਾਂਜੀ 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 ਹਾਂਜੀ, ਰਾਈਟ।
ਅੱਛਾ ਜੀ, ਦੱਸੋ।
ਮੈਂ ਭੈਣ ਬੇਨਤੀ ਕਰਨੀ ਆ ਤੁਹਾਡੇ ਅੱਗੇ ਕਿ ਮੇਰੀ ਵੀਡੀਓ ਡਿਲੀਟ ਕਰ ਦਿੱਤੀ ਜਾਵੇ।
ਕਿਉਂ ਜੀ, ਕਿਸ ਖੁਸ਼ੀ 'ਚ? ਹੁਣ ਸ਼ਰਮ ਆ ਰਹੀ ਆ?
ਸ਼ਰਮ ਨਹੀਂ ਚੱਕਰ, ਮੇਰਾ ਫੈਮਿਲੀ ਇਸ਼ੂ ਹੋ ਰਿਹਾ।
ਅੱਛਾ ਜੀ।
ਕਰ ਦੂੰਗੀ ਵੀਰੇ, ਕੋਈ ਚੱਕਰ ਨਹੀਂ, ਪਰ
ਫੈਮਿਲੀ ਇਸ਼ੂ ਵੀ ਹੋ ਰਿਹਾ, ਬਾਕੀ ਲੋਕ ਬੈਡ ਕਮੈਂਟ ਬਹੁਤ ਕਰ ਰਹੇ ਨੇ ਥੱਲੇ, ਚੰਗਾ ਨਹੀਂ ਲੱਗਦਾ ਉਹ ਚੀਜ਼ ਦਾ, ਕਿਉਂਕਿ ਮੇਰਾ ਨੰਬਰ ਵੀ ਸ਼ੋ ਹੋ ਰਿਹਾ ਉਹਦੇ ਵਿੱਚ।
ਇਹੋ ਜਿਹੇ ਕੰਮ ਕਰੋਗੇ, ਇਹੋ ਜਿਹੇ ਕੰਮ ਕਰੋਗੇ ਤੇ ਲੋਕ ਬੈਡ ਕਮੈਂਟ ਹੀ ਕਰਨਗੇ। ਚੰਗਾ ਕੰਮ ਕੀਤਾ ਹੋਵੇ ਤੇ ਤੁਹਾਨੂੰ ਸਰੋਪੇ ਪੈਣ।
ਚਲੋ ਭੈਣ, ਗਲਤੀ ਹੋ ਗਈ ਉਹ ਚੀਜ਼ ਦੀ, ਮੈਂ ਫੀਲ ਕਰਦਾ ਉਹ ਚੀਜ਼ ਦੀ ਗਲਤੀ ਦਾ।
ਅੱਛਾ, ਕਰ ਦੂੰਗੀ ਬਈ, ਪਰ ਮੈਨੂੰ ਨਾ ਇੱਕ ਦੋ ਸਵਾਲਾਂ ਦੇ ਜਵਾਬ ਦੇ ਦਿਓ, ਫਿਰ ਮੈਂ ਡਿਲੀਟ ਕਰ ਦੂੰਗੀ। ਪੁੱਛਾਂ?
ਪੁੱਛੋ ਜੀ।
ਸਭ ਤੋਂ ਪਹਿਲਾ ਸਵਾਲ ਵੀ ਤੁਹਾਡੇ ਕੋਲੋਂ ਮੈਨੂੰ ਫੋਨ ਕਰਨ ਲਈ ਕਿਹਨੇ ਕਿਹਾ ਤੁਹਾਨੂੰ, ਜਾਂ ਮੇਰਾ ਨੰਬਰ ਤੁਹਾਡੇ ਕੋਲ ਕਿੱਥੋਂ ਆਇਆ? ਠੀਕ ਹੈ, ਕਿਹਦੇ ਕਹਿਣ ਤੇ ਤੁਸੀਂ ਮੈਨੂੰ ਇੱਦਾਂ ਕਿਹਾ? ਕੀ ਤੁਸੀਂ ਮੈਨੂੰ ਜਾਣਦੇ ਹੋ ਪਹਿਲਾਂ?
ਭੈਣ, ਮੈਂ ਉਹ ਗੱਲ ਦਾ ਨਾ, ਬੰਦੇ ਦਾ ਮੈਂ ਨਾਮ ਨਹੀਂ ਲੈਣਾ ਹੈਗਾ, because ਮੈਨੂੰ ਰੋਕਿਆ ਗਿਆ ਨਾਂ ਲੈਣ ਤੋਂ, ਮੈਂ ਨਾਂ ਨਹੀਂ ਲੈ ਸਕਦਾ ਉਹਦਾ।
ਅੱਛਾ,
ਹਾਂਜੀ।
ਤੇ ਕੀ ਤੁਹਾਨੂੰ ਪਤਾ ਆ ਕਿ ਤੁਸੀਂ ਅੱਜ ਤੋਂ 10-15 ਦਿਨ ਪਹਿਲਾਂ ਮੈਨੂੰ ਕਾਲ ਕੀਤੀ ਸੀ ਤੇ ਮੇਰੇ ਲਈ 10-15 ਦਿਨ ਬਹੁਤ ਸੀ ਤੁਹਾਡਾ ਐਡਰੈਸ ਲੱਭਣ ਲਈ। ਤੁਹਾਡਾ ਲੁਧਿਆਣੇ ਲਾਗੇ ਪਿੰਡ ਹੈ, ਠੀਕ ਹੈ ਜੀ। ਦੋ ਮੈਂਬਰ ਤੁਹਾਡੇ ਫੈਮਿਲੀ ਦੇ ਹਜੇ ਇੱਧਰ ਰਹਿੰਦੇ ਆ। ਪਿੰਡ ਵੀ ਮੈਨੂੰ ਤੇਰਾ ਪਤਾ ਲੱਗ ਗਿਆ, ਮੈਂ ਇੱਥੇ ਦੱਸਣਾ ਨਹੀਂ, ਜੇ ਤੂੰ ਸਿਆਣਾ ਹੋਏਗਾ ਤਾਂ ਵੀਰ ਸਮਝ ਜਾਏਗਾ, ਠੀਕ ਹੈ। ਤੇ ਮੈਂ ਥਾਣੇ ਦੇ ਵਿੱਚ ਤੇਰਾ ਨੰਬਰ ਤੇ ਤੇਰੇ ਫੈਮਿਲੀ ਮੈਂਬਰ ਨੂੰ ਉੱਥੇ ਬੁਲਾਉਂਗੀ, ਠੀਕ ਹੈ। ਜਦੋਂ ਮੈਂ ਬੰਦੇ ਲੱਭ ਸਕਦੀ ਹਾਂ, ਉਹਨਾਂ ਦੇ ਨੰਬਰ ਵੀ ਲੱਭ ਸਕਦੀ ਹਾਂ। ਤੇ ਫਿਰ ਮੈਂ ਜਿਹੜੀ ਮਾਫੀ ਤੇਥੋਂ ਮੰਗਵਾਉਣੀ ਆ ਉਹਨਾਂ ਤੋਂ ਮੰਗਵਾਉਂਗੀ, ਨਾਲੇ ਤੇਰਾ ਨੰਬਰ ਦਿਖਾਉਂਗੀ, ਨਾਲੇ ਤੇਰੀ ਆਡੀਓ ਸੁਣਾਉਂਗੀ ਕਿ ਭਾਈ ਆਹ ਤੁਹਾਡਾ ਬੰਦਾ ਮੈਨੂੰ ਫੋਨ ਕਰਦਾ। ਕੀ ਗੁਰ ਤੇਰੀ ਕੋਈ ਰਿਸ਼ਤੇਦਾਰ ਆ?
ਨਹੀਂ ਭੈਣ, ਰਿਸ਼ਤੇਦਾਰ ਤਾਂ ਨਹੀਂ, ਫਰੈਂਡ ਹੀ ਆ।
ਫਰੈਂਡ ਆ, ਮੰਨ ਗਿਆ ਨਾ? ਗੁਰ ਨੇ ਕਰਵਾਇਆ ਸੀ ਨਾ ਫੋਨ?
ਨਹੀਂ, ਪਰ ਮੈਂ ਨਾਂ ਨਹੀਂ ਲੈ ਸਕਦਾ, ਮੈਂ ਤੁਹਾਨੂੰ ਐਵੇਂ ਹੀ ਕਹਿ ਦੇਵਾਂ ਵੀ ਮੈਂ ਕਾਲ ਦਾ ਨੀ ਨਾਂ ਲੈਣਾ ਵੀ ਹਾਂ ਕਿਹਨੇ ਕਰਵਾਈ ਸੀ ਜਾਂ ਕਿਹਨੇ ਨਹੀਂ।
ਚਲੋ ਠੀਕ ਹੈ, ਫਿਰ ਮੈਂ ਐਂ ਕਰੂੰਗੀ, ਤੁਹਾਡੀ ਫੈਮਿਲੀ ਨੂੰ ਤੇ ਤੁਹਾਡੇ ਪਿੰਡ ਦੇ ਸਰਪੰਚ ਪੰਚਾਇਤ ਨੂੰ ਸੱਦਦੀ ਹਾਂ। ਉਹ ਦੱਸ ਦੇਣਗੇ ਵੀ ਜੇ ਤੁਹਾਡੀ ਰਿਸ਼ਤੇਦਾਰ ਹੋਈ ਤਾਂ ਦੱਸ ਦੇਣਗੇ, ਜੇ ਕੋਈ ਭਾਈ ਤੇਰੀ ਬਾਹਲੀ ਨੇੜਿਓਂ ਲੱਗਦੀ ਹੋਈ।
ਨਹੀਂ ਭੈਣ, ਗੱਲ ਇਹ ਆ ਵੀ ਆਪਾਂ ਫੈਮਿਲੀ ਤੱਕ ਗੱਲ ਕਿਉਂ ਜਾਣ ਦਈਏ।
ਫਿਰ ਤੁਸੀਂ ਦੱਸ ਦਿਓ ਨਾ, ਤੁਹਾਨੂੰ ਮੈਨੂੰ ਫੋਨ ਕਰਨ ਲਈ ਕਿਹਨੇ ਕਿਹਾ, ਕਿਉਂ ਕਿਹਾ, ਕੀ ਸਮੱਸਿਆ ਸੀ?
ਭੈਣ ਚਲੋ ਹੁਣ ਤੁਸੀਂ ਮੇਰੀ ਫੈਮਿਲੀ ਤੱਕ ਕਢਾਈ ਬੈਠੇ ਹੋ, ਚੱਕਰ ਇਹ ਆ ਵੀ ਮੈਨੂੰ ਮਜਬੂਰਨ ਹੋ ਕੇ ਦੱਸਣਾ ਪੈ ਰਿਹਾ, ਪਰ ਮੈਂ ਦੱਸਣੀ ਨਹੀਂ ਚਾਹੁੰਦਾ ਇਹ ਗੱਲ।
ਨਹੀਂ, ਮਜਬੂਰ ਵਾਲੀ ਕੋਈ ਚੱਕਰ ਨਹੀਂ ਆ, ਫਿਰ ਤੂੰ ਘਰੇ ਆ ਜੀ।
ਮੈਨੂੰ ਮੈਨੂੰ ਨਹੀਂ ਨਹੀਂ ਭੈਣ, ਉਹ ਨਹੀਂ ਗੱਲ ਹੈਗੀ ਕੋਈ। ਮੈਂ ਤੁਹਾਨੂੰ ਦੱਸ ਦਿੰਦਾ, ਮੈਨੂੰ ਗੁਰ ਨੇ ਹੀ ਕਿਹਾ ਸੀਗਾ ਕਾਲ ਕਰਨ ਨੂੰ।
ਹੂੰ।
ਉਹਨੇ ਇਸ ਲਈ ਕਿਹਾ ਸੀਗਾ ਕਿ ਹਾਂ ਵੀ ਮੇਰੇ ਖਿਲਾਫ ਵੀਡੀਓਜ਼ ਬਹੁਤ ਪਾ ਰਹੀ ਆ, ਵੀ ਮੇਰੀ ਬਦਨਾਮੀ ਬਹੁਤ ਹੋ ਰਹੀ ਹੈ,
ਅੱਛਾ। ਅੱਛਾ।
ਵੀ ਮੇਰੇ ਖਿਲਾਫ ਵੀਡੀਓਜ਼ ਪਾ ਰਹੀ ਆ, ਵੀ ਲੋਕ ਮੇਰੇ ਤੋਂ ਟੁੱਟਦੇ ਨੇ।
ਅੱਛਾ।
ਤੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਹਾਂ ਤੂੰ ਫੋਨ ਕਰਕੇ ਉਹਨਾਂ ਨੂੰ ਸਮਝਾ, ਵੀ ਕਿਸੇ ਤਰੀਕੇ ਵੀ ਸਮਝਾ ਜਾਂ ਉਹਨਾਂ ਨੂੰ ਧਮਕੀ ਦੇ, ਕਿਸੇ ਤਰੀਕੇ ਵੀ ਮੇਰੇ ਵੀਡੀਓਜ਼ ਅਪਲੋਡ ਕਰਨੀਆਂ ਬੰਦ ਕਰ।
ਹੂੰ। ਅੱਛਾ।
ਉਹ ਤਾਂ ਠੀਕ ਹੈ ਵੀਰ।
ਉਹਨਾਂ ਨੇ ਤਾਂ ਮੈਨੂੰ ਬਹੁਤ ਕੁਝ ਕਿਹਾ, ਬਟ ਹਨਾ ਮੈਂ ਤੁਹਾਨੂੰ ਉਦਾਂ ਹੀ ਫਿਰ ਕੀਤੀ ਗੱਲ। ਮੈਂ ਕਿਹਾ ਤੁਹਾਨੂੰ ਮੈਂ ਤਾਂ ਹੀ ਕਿਹਾ ਸੀ, ਮੈਂ ਕਿਹਾ ਤੁਹਾਡੇ ਘਰੇ ਆਉਣਾ ਵੀ ਗੱਲ ਕਰਦੇ ਹਾਂ ਆਪਾਂ। ਮੈਂ ਉਹਨਾਂ ਦੇ ਕਹਿਣ ਤੇ ਹੀ, ਉਹਨਾਂ ਦੇ ਕਹਿਣ ਮੁਤਾਬਕ ਹੀ ਮੈਂ ਤੁਹਾਡੇ ਨਾਲ ਗੱਲ ਕੀਤੀ।
ਅੱਛਾ। ਤੁਸੀਂ ਕਿਹਾ ਉਹਨਾਂ ਨੇ ਹੋਰ ਵੀ ਬਹੁਤ ਕੁਛ ਕਿਹਾ ਹਨਾ। ਤੁਹਾਡਾ ਆਪਦਾ ਦਿਮਾਗ ਨਹੀਂ ਕੰਮ ਕਰਦਾ ਵੀ ਤੁਸੀਂ ਕਿਸੇ ਕੁੜੀ ਨੂੰ ਫੋਨ ਲਾਉਂਦੇ ਹੋ ਭਾਈ ਹਨਾ, ਉਹਨੂੰ ਉਹਦੇ ਘਰੇ ਜਾ ਤੁਹਾਡੀ ਗੱਲ ਆਏ ਨਹੀਂ ਸੀ ਵੀ ਮੈਂ ਘਰੇ ਆ ਕੇ ਦੱਸਦਾ ਆ।
ਹਾਂਜੀ ਹਾਂਜੀ।
ਬੈਠਾ ਤੇ ਭਾਈ ਤੂੰ ਆਪ USA ਆ, ਤੂੰ ਕਿੱਦਾਂ ਘਰੇ ਆ ਜਾਏਗਾ? ਪਹਿਲਾਂ ਤੂੰ ਪੰਜਾਬ ਤਾਂ ਆ, ਫੇਰ ਹੀ ਮੇਰੇ ਘਰੇ ਆਏਗਾ। ਦੂਜੀ ਗੱਲ, ਤੁਸੀਂ ਇਹ ਲਿਖਿਆ ਸੀ ਕਿ ਫੋਨ ਚੱਕੋ ਨਹੀਂ ਤਾਂ ਮੈਂ ਘਰੇ ਆ ਕੇ ਗੱਲ ਕਰ ਲੂੰਗਾ। ਮੈਨੂੰ ਘਰ ਪਤਾ, ਮੈਨੂੰ ਐਡਰੈਸ ਵੀ ਪਤਾ ਤੁਹਾਡਾ, ਨੰਬਰ ਵੀ ਆਏ ਲੱਭ ਜਾਂਦਾ ਹੁੰਦਾ। ਜੇ ਤੁਹਾਨੂੰ ਨੰਬਰ ਲੱਭ ਜਾਂਦਾ ਹੁੰਦਾ ਨਾ ਤਾਂ ਸਾਨੂੰ ਵੀ ਤੁਹਾਡੇ ਨੰਬਰ ਲੱਭ ਜਾਂਦੇ ਹੁੰਦੇ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਤਾਂ ਸਿੱਧੀ ਤਰ੍ਹਾਂ ਦੱਸੋ ਵੀ ਉਹਨੇ ਤੁਹਾਨੂੰ ਮੈਸੇਜ ਕੀਤਾ, ਫੋਨ ਕੀਤਾ, ਜਿਹੜੀ ਇਹ ਸਾਰੀ ਗੱਲ ਆ, ਤੁਹਾਡੇ ਕੋਲ ਇਹਦਾ ਪ੍ਰੂਫ ਹੈਗਾ ਵੀ ਤੁਹਾਨੂੰ ਗੁਰ ਨੇ ਮੇਰਾ ਨੰਬਰ ਦਿੱਤਾ? ਕਿਉਂਕਿ ਤੁਸੀਂ ਜ਼ਿੰਮੇਵਾਰ ਹੋ ਇਸ ਚੀਜ਼ ਦੇ।
ਹਾਂਜੀ, ਮੇਰੇ ਕੋਲ ਪ੍ਰੂਫ ਹੈਗਾ।
ਅੱਛਾ, ਕੀ ਕੀ ਪ੍ਰੂਫ ਹੈ ਜੀ, ਜ਼ਰਾ ਦੱਸੋਗੇ?
ਮੇਰੇ ਕੋਲ ਪ੍ਰੂਫ ਹੈਗਾ ਵੀ ਹਾਂ ਗੁਰ ਨੇ ਮੈਨੂੰ ਨੰਬਰ ਸੈਂਡ ਕੀਤਾ ਆ, ਉਹਨੇ ਮੈਨੂੰ ਕਿਹਾ ਆ ਵੀ ਹਾਂ ਇਹਨਾਂ ਨਾਲ ਗੱਲ ਕਰੋ, ਕਲੀਅਰ ਕਰਾਓ ਸਾਰੀ ਗੱਲ, ਜਿਵੇਂ ਵੀ ਹੁੰਦਾ ਵੀ ਈਸਟ ਔਰ ਵੈਸਟ ਜੋ ਵੀ ਆ, ਵੀ ਇਹਨੂੰ ਗੱਲ ਕਲੀਅਰ ਕਰੋ, ਵੀ ਇਹਨੂੰ ਕਹੋ ਵੀ ਚਾਹੇ ਧਮਕਾ ਕੇ ਡਰਾ ਕੇ ਜੋ ਮਰਜ਼ੀ ਕਰਕੇ ਵੀ ਮੇਰੇ ਖਿਲਾਫ ਵੀਡੀਓ ਪਾਉਣੀ ਬੰਦ ਕਰ, ਵੀ ਜਾਂ ਇਹਦੇ ਲੱਤ ਵੀ ਇਹਨੂੰ ਡਰਾ, ਚਾਹੇ ਲੱਤਾਂ ਤੋੜ ਇਹਦੀਆਂ, ਚਾਹੇ ਗੋਲੀ ਮਾਰ, ਜੋ ਮਰਜ਼ੀ ਕਰ, ਵੀ ਮੇਰੇ ਖਿਲਾਫ ਵੀਡੀਓ ਨਹੀਂ ਪੈਣੀ ਚਾਹੀਦੀ।
ਅੱਛਾ, ਇਹ ਗੱਲ ਵੀ ਕਹੀ ਕਿ ਇਹ ਗੱਲ ਵੀ ਤੁਹਾਨੂੰ ਕਹੀ ਹੈ ਕਿ ਭਲਾ ਗਗਨ ਦੀਆਂ ਲੱਤਾਂ ਤੋੜੋ, ਹੈਂ?
ਹਾਂਜੀ ਹਾਂਜੀ।
ਅੱਛਾ, ਗੁਰ ਨੇ ਇਹ ਗੱਲ ਕਹੀ ਹੈ ਤੁਹਾਨੂੰ?
ਹਾਂਜੀ ਹਾਂਜੀ।
ਵਾਹ ਜੀ ਵਾਹ, ਤੇ ਤੁਸੀਂ ਤਿਆਰ ਹੋ ਗਏ ਸੀ?
ਭੈਣ ਉਦੋਂ ਅੱਖਾਂ ਤੇ ਪੱਟੀ ਬੰਨੀ ਗਈ ਸੀ ਬਈ ਮਿੱਠਾ ਬੋਲ ਕੇ ਇੰਨਾ ਬੰਦੇ ਨੂੰ ਠੱਗ ਲਿਆ ਨਾ, ਆਪਾਂ ਠੱਗਿਆ ਹੀ ਕਹਿ ਸਕਦੇ ਆ ਵੀ ਮਿੱਠਾ ਬੋਲ ਕੇ ਬੰਦੇ ਨੂੰ ਠੱਗਿਆ ਗਿਆ ਸੀ।
ਅੱਛਾ, ਤੇ ਤਿਆਰ ਮਤਲਬ ਤਿਆਰ ਹੀ ਸੀਗੇ, ਜੇ ਕਿਤੇ ਮਤਲਬ ਮੈਂ ਤੁਹਾਡੀ ਕਾਲ ਦੇ ਉੱਤੇ ਐਕਸ਼ਨ ਨਾ ਲੈਂਦੀ ਤਾਂ ਤੁਸੀਂ ਤਿਆਰ ਹੀ ਸੀਗੇ ਹਨਾ?
ਹਾਂਜੀ
ਫਿਰ ਤੁਸੀਂ ਫਿਰ ਆਪ ਆਉਣਾ ਸੀ?
ਹਾਂਜੀ, ਫੇਰ ਮੈਂ ਰੈਡੀ ਸੀ, ਫੇਰ ਪੂਰੇ ਰੈਡੀ ਸੀਗੇ।
ਨਹੀਂ, ਤੁਸੀਂ ਆਪ ਆਉਣਾ ਸੀ ਫਿਰ, ਮਤਲਬ ਲੱਤਾਂ ਲੁੱਤਾਂ ਤੋੜਨ ਜਾਂ ਮਤਲਬ ਗੋਲੀ ਗੋਲੀ ਮਾਰਨਾ ਆਪ ਆਉਣਾ ਸੀ ਤੁਸੀਂ?
ਚਲੋ ਮੈਂ ਆਪ ਤਾਂ ਨਹੀਂ ਸੀ ਆਉਣਾ ਇੱਥੇ, ਚਲੋ ਹੈਗੇ ਆ ਲਿੰਕ ਆਪਣੇ ਹਨਾ, ਤੇ ਫਿਰ ਉਹ ਕਿਸੇ ਨਾ ਕਿਸੇ ਬੰਦਾ ਕਹਿ ਦਿੰਦਾ ਉਹ ਥਰੂ ਕਿਸੇ ਥਰੂ ਵੀ।
ਹੂੰ। ਅੱਛਾ, ਇਹ ਪਲੈਨਿੰਗ ਹੋਈ ਫਿਰ ਤੁਹਾਡੀ?
ਹਾਂਜੀ, ਹੋਈ ਸੀਗੀ ਪਲੈਨਿੰਗ ਇਹ।
ਕੀ? ਮੈਨੂੰ ਕਲੀਅਰ ਸਾਰੀ ਗੱਲ ਦੱਸੋ ਜੀ।
ਪਲੈਨਿੰਗ ਹੋਈ ਸੀ, ਇਹਨੂੰ ਮੈਂ ਕਿਹਾ ਸੀਗਾ ਕਿ ਗੌਰਵ ਵੀ ਉਹਨਾਂ ਨੇ ਵੀਡੀਓ ਪਾਈ ਆ ਮੇਰੀ, ਵੀ ਕਿਸੇ ਤਰ੍ਹਾਂ ਕਹਿ ਕੇ ਵੀ ਮੇਰੀ ਵੀਡੀਓ ਡਿਲੀਟ ਕਰਾ।
ਹੂੰ। ਅੱਛਾ।
ਇਹ ਕਹਿੰਦੀ ਵੀ ਮੈਂ ਨਹੀਂ ਗੱਲ ਕਰ ਸਕਦੀ ਉਹਨਾਂ ਨਾਲ, ਵੀ ਤੁਸੀਂ ਕਰੋ, ਤੁਸੀਂ ਉਹਨੂੰ ਫੇਕ ਆਈਡੀ ਬਣਾ ਕੇ ਕਹੋ, ਜੋ ਮਰਜ਼ੀ ਕਹੋ, ਵੀ ਉਹਨੂੰ ਡਰਾਓ ਵੀ ਹਾਂ ਮੈਂ ਤੇ ਲੱਤਾਂ ਤੋੜ ਦੇਣੀਆਂ, ਮੈਂ ਗੋਲੀ ਚਲਾ ਦੇਣੀ ਆ।
ਹੂੰ। ਅੱਛਾ।
ਵੀ ਕੋਈ ਨਹੀਂ, ਕਹਿੰਦੀ ਮੈਂ ਤੁਹਾਡੇ ਨਾਲ ਖੜੀ ਆ, ਮੈਂ ਨਾਲ ਜਾਊਂਗੀ, ਮੈਂ ਆਪਦੀ ਗੱਡੀ ਲੈ ਕੇ ਜਾਊਂਗੀ, ਆਪਾਂ ਗੋਲੀ ਚਲਾ ਕੇ ਆਵਾਂਗੇ।
ਅੱਛਾ ਜੀ, ਇਹ ਸਾਰੀ ਗੱਲ ਦਾ ਪ੍ਰੂਫ ਹੈਗਾ ਤੁਹਾਡੇ ਕੋਲ? ਕਿਉਂਕਿ ਤੁਸੀਂ ਸਾਬਤ ਕਰਨਾ ਹੋਊਗਾ ਬਾਅਦ 'ਚ।
ਹਾਂਜੀ, ਹੈਗਾ ਜੀ।
ਅੱਛਾ, ਠੀਕ ਹੈ ਭਾਈ, ਮੈਨੂੰ ਇੱਕ ਤਾਂ ਤੁਸੀਂ ਪ੍ਰੂਫ ਸੈਂਡ ਕਰ ਦਿਓ ਜਿੰਨੇ ਵੀ ਜਿਹੜੇ ਵੀ ਤੁਹਾਡੇ ਕੋਲ ਹੈਗੇ ਆ, ਠੀਕ ਹੈ, ਜਿਹੜੇ ਜਿਨ੍ਹਾਂ ਤੋਂ ਮੈਨੂੰ ਲੱਗੇ ਕਿ ਵਾਕਈ ਤੁਹਾਨੂੰ ਨੰਬਰ ਗੁਰ ਨੇ ਹੀ ਦਿੱਤਾ, ਠੀਕ ਹੈ।
ਮੈਂ ਤੁਹਾਨੂੰ ਕਰ ਦੂੰਗਾ ਜੀ ਸੈਂਡ। ਹਾਂਜੀ।
ਦੂਜੀ ਗੱਲ ਜਿਹੜੀ ਉਹਨੇ ਗੋਲੀ ਗੂਲੀ ਲੱਤਾਂ ਲੁੱਤਾਂ ਤੜਵਾਉਣ ਦੀ ਗੱਲ ਆਖੀ ਹੋਵੇ, ਠੀਕ ਹੈ, ਤੇ ਕੁਛ ਵੀ ਜੋ ਵੀ ਮੇਰੇ ਅਗੇਂਸਟ ਆ ਬਈ, ਜਿੰਨੀ ਕੁ ਗੱਲ ਤੂੰ ਹੁਣ ਮੰਨਿਆ, ਠੀਕ ਹੈ, ਤੇ ਮੈਨੂੰ ਉਹ।
ਹਾਂਜੀ। ਹਾਂਜੀ। ਹਾਂਜੀ ਭੈਣ, ਮੈਂ ਅੱਜ ਵੀ ਤੁਹਾਨੂੰ ਕਾਲ ਨਹੀਂ ਸੀ ਕਰਨੀ ਜੇ ਇਹ ਆਪ ਗੱਲ ਕਰ ਲੈਂਦੀ। ਇਹਨੇ ਪੈਰ ਪਿੱਛੇ ਪੱਟ ਲਏ ਆਪਦੇ, ਕਹਿੰਦੀ ਮੈਂ ਤਾਂ ਕਰ ਹੀ ਨਹੀਂ ਸਕਦੀ ਕਾਲ, ਵੀ ਤੁਸੀਂ ਆਪੇ ਕਰੋ, ਜਿਵੇਂ ਮਰਜ਼ੀ ਨਿਬੇੜੋ ਆਪਦਾ।
ਨਹੀਂ, ਲੜਾਈ ਤਾਂ ਤੁਸੀਂ ਉਹਦੇ ਕਰਕੇ ਕਰਨ ਆਏ ਸੀ ਮੇਰੇ ਨਾਲ।
ਹਾਂਜੀ, ਮੈਂ ਉਹਦੇ ਕਰਕੇ ਹੀ ਆਇਆ ਸੀਗਾ, ਸਾਰਾ ਕੁਝ ਉਹਦੇ ਕਰਕੇ ਹੀ ਹੋਣਾ ਸੀਗਾ।
ਹਾਂ। ਹਾਂ, ਤੇ ਉਹ ਆਪ ਕਹਿੰਦੀ ਮੈਂ ਆਉਂਦੀ ਨਹੀਂ।
ਨਹੀਂ, ਆਪ ਹੁਣ ਪਿੱਛੇ ਹਟ ਗਈ, ਕਹਿੰਦੀ ਮੈਂ ਕਿਸੇ ਗੱਲ 'ਚ ਨਹੀਂ ਆਉਣਾ ਹੈਗਾ, ਵੀ ਤੁਸੀਂ ਆਪੇ ਨਿਬੇੜੋ।
ਕੀ ਗੱਲ ਹੁਣ?
ਵੀ ਕਹਿੰਦੀ ਮੈਂ ਨਹੀਂ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਕਾਲ ਕਰਕੇ ਕਹਿ ਵੀ ਉਹਦੀ ਵੀਡੀਓ ਡਿਲੀਟ ਕਰ ਦੋ।
ਨਹੀਂ ਕੀ? ਹਾਂ।
ਕਹਿੰਦੀ ਮੈਂ ਨਹੀਂ ਕਹਿਣਾ ਹੈਗਾ, ਤੁਸੀਂ ਆਪੇ ਚਾਹੇ ਫੇਕ ਆਈਡੀ ਬਣਾ ਕੇ ਕਰੋ, ਫੋਨ ਕਰਾਓ, ਜੋ ਮਰਜ਼ੀ ਕਰੋ, ਵੀ ਤੁਸੀਂ ਆਪੇ ਕਰਾ ਲਓ।
ਅੱਛਾ, ਕਿਉਂ ਹੁਣ ਭੂਆ ਤੋਂ ਡਰ ਲੱਗਦਾ?
ਹੁਣ ਭੈਣ ਚੱਕਰ ਉਹੀ ਆ ਨਾ ਵੀ ਹੁਣ ਪਤਾ ਲੱਗਦਾ ਵਾ ਸਾਨੂੰ ਵੀ, ਹੁਣ ਇਹ ਚੀਜ਼ਾਂ ਦਾ ਪਤਾ ਲੱਗਦਾ ਆ ਵੀ ਹਾਂ ਵੀ ਉਹ ਗਲਤ ਆ, ਕਿਉਂਕਿ ਮੇਰੇ ਨਾਲ ਬੀਤੀ ਗਈ ਆ।
ਅੱਛਾ। ਅੱਛਾ ਜੀ।
ਹਾਂਜੀ।
ਅੱਛਾ, ਤੁਸੀਂ ਸਵਾਲ ਕਰਨੇ ਸੀ ਉਹਦੇ 'ਚ, ਕਿਉਂਕਿ ਚਲੋ ਅੱਜ ਆਏ ਹੋ ਉਹਦੇ। ਹੁਣ ਮੈਂ ਨਾ ਮੂਰਖ ਬੰਦਿਆਂ ਨਾਲ ਨਹੀਂ ਉਹ ਕਰਦੀ ਹੁੰਦੀ, ਬਹਿਸ ਕਰਦੀ ਹੁੰਦੀ। ਜਦੋਂ ਮੈਨੂੰ ਲੱਗਿਆ ਵੀ ਅਗਲਾ ਬੰਦਾ ਪੂਰਾ ਕਾਬੂ 'ਚ ਹੈ, ਫਿਰ ਉਹਦੇ ਨਾਲ ਕੀ ਗੱਲ ਕਰਨੀ ਹੈ, ਹਨਾ। ਹੁਣ ਤੁਸੀਂ ਆਏ ਹੋ ਤੇ ਮੈਂ ਪੁੱਛਦੀ ਹਾਂ ਕਿ ਭਾਈ ਉਹਦੇ ਵਿੱਚ ਜਿਹੜੇ ਮੈਂ ਪੋਡਕਾਸਟ 'ਚ ਸਵਾਲ ਕੀਤੇ ਸੀ, ਉਹ ਉਹੀ ਕੀਤੇ ਸੀ ਜਿੰਨੀਆਂ ਵੀਡੀਓ ਮੈਨੂੰ ਉਹਦੀ ਸੱਸ ਨੇ ਜਾਂ ਭਾਈ ਉਹਦੇ ਸਹੁਰਿਆਂ ਨੇ, ਹਨਾ, ਦਿੱਤੀਆਂ ਨੇ, ਜਾਂ ਸੋਸ਼ਲ ਮੀਡੀਆ ਤੇ ਪੇਜਾਂ ਤੇ ਵਾਇਰਲ ਹੋਈਆਂ ਕਿਸੇ ਮੁੰਡੇ ਨਾਲ ਜਾਂ ਕੁਝ ਵੀ।
ਹਾਂਜੀ। ਹਾਂਜੀ। ਹਾਂਜੀ।
ਮੈਂ ਪਾਸਟ ਤੇ ਕਦੇ ਕਿਸੇ ਦੇ ਉਂਗਲੀ ਨਹੀਂ ਚੱਕਦੀ, ਗੱਲ ਹੈਗੀ ਆ ਪ੍ਰੈਜ਼ੈਂਟ ਦੀ, ਠੀਕ ਹੈ। ਤਾਂ ਉਹ ਜਿਹੜੀਆਂ ਮੈਨੂੰ ਉਹਨਾਂ ਨੇ ਵੀਡੀਓ ਮੈਨੂੰ ਦਿੱਤੀਆਂ, ਮੈਂ ਚਲਾਈਆਂ, ਚੈਨਲ ਦੇ ਥਰੂ ਚਲਾਈਆਂ, ਇੱਕ ਬਤੌਰ ਪੱਤਰਕਾਰ ਚਲਾਈਆਂ।
ਹਾਂਜੀ। ਹਾਂਜੀ।
ਮੈਂ 10 ਦਿਨ ਨਹੀਂ ਬੋਲੀ।
ਹਾਂਜੀ।
ਦੋਨੇ ਇੰਟਰਵਿਊ ਕਰਨ ਤੋਂ ਬਾਅਦ ਜਦੋਂ ਪਾਣੀ ਮੇਰੇ ਸਿਰ ਤੋਂ ਲੰਘਿਆ, ਮੈਨੂੰ ਲੱਗਿਆ ਕਿ ਭਾਈ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਇਹਦੇ ਮਗਰ ਲੱਗ ਕੇ ਬਹੁਤ ਕੁੜੀਆਂ ਆਪਦੇ ਘਰ ਪੱਟਣਗੀਆਂ ਵੀ।
ਹਾਂਜੀ। 100% ਗੁੰਮਰਾਹ ਕਰ ਰਹੀ ਆ। ਇਹਨਾਂ ਦਾ ਕੁੜੀਆਂ ਦਾ ਪੂਰਾ ਗੈਂਗ ਬਣਿਆ ਹੋਇਆ ਜੋ ਇਹ ਗੁੰਮਰਾਹ ਕਰਨ ਤੇ ਲੱਗੀਆਂ ਹੋਈਆਂ, ਠੀਕ ਆ ਜੀ।
ਹਾਂ। ਅੱਛਾ। ਹੂੰ।
ਮੈਨੂੰ ਆਪ, ਠੀਕ ਆ ਜੀ, ਚਲੋ ਮੈਂ ਕਹਿੰਦਾ ਨਹੀਂ, ਚਲੋ ਮੈਂ ਵੀ ਹੈ ਨਾ ਉਦੋਂ ਐਜ਼ ਅ ਹੈਲਪ ਇਹਨਾਂ ਦੀ ਹੈਲਪ ਕੀਤੀ ਸੀ ਵੀ ਇਹਨਾਂ ਦੀ ਮਜਬੂਰੀ ਸੀ ਉਦੋਂ, ਠੀਕ ਆ ਜੀ।
ਜੀ। ਅੱਛਾ।
ਮੈਂ ਵੀ ਦਿੱਤੇ ਪੈਸੇ, ਮੈਂ ਵੀ ਇਹਨਾਂ ਦਾ ਸ਼ਿਕਾਰ ਹੋਇਆ ਆ।
ਅੱਛਾ, ਤੁਸੀਂ ਪੈਸੇ ਵੀ ਦਿੱਤੇ ਗੁਰ ਨੂੰ? ਕਿ
ਹਾਂਜੀ, ਮੈਂ ਵੀ ਇਹਨਾਂ ਦਾ ਸ਼ਿਕਾਰ ਹੋਇਆ। ਮੇਰੇ ਕੋਲ ਉਹ ਚੀਜ਼ਾਂ ਦੇ ਵੀ ਪ੍ਰੂਫ ਪਏ ਆ, ਮੈਂ ਉਹ ਪ੍ਰੂਫ ਵੀ ਤੁਹਾਨੂੰ ਭੇਜੂੰਗਾ।
ਕਿਸ ਮਤਲਬ ਕਿਸ ਚੀਜ਼ ਦੇ ਪੈਸੇ ਦਿੱਤੇ ਆ ਬਈ ਤੁਸੀਂ ਇਹਨਾਂ ਨੂੰ?
ਤੇ
ਕਿਉਂ, ਇਹਨਾਂ ਨੂੰ ਕੀ ਹੋਇਆ?
ਪਹਿਲਾਂ ਤਾਂ ਇਹਨਾਂ ਨੇ ਮੈਨੂੰ ਕਿਹਾ ਬਈ ਮੇਰੇ ਕੋਲ ਫੋਨ ਹੈ ਨੀਗਾ ਤੇ ਮੇਰੇ ਫੋਨ 'ਚ ਪ੍ਰੂਫ ਆ ਤੇ ਮੇਰੇ ਕੋਲ ਐਪਲ ਆਈਡੀ ਹੈਗੀ ਆ, ਠੀਕ ਆ ਜੀ।
ਸਾਰੇ ਬੰਦੇ ਕੰਮ ਕਰਨ ਯੋਗ ਆ। ਅੱਛਾ ਜੀ।
ਤੇ ਇਹਨਾਂ ਨੇ ਫੋਨ ਲਿਆ। ਮੈਂ ਇਹਨਾਂ ਨੂੰ ਚਲੋ ਕਿਹਾ, ਮੈਂ ਕਿਹਾ ਚਲੋ ਥੋੜਾ ਜਿਹਾ ਸਸਤਾ ਫੋਨ ਲੈ ਲਾ, ਵੀ 13 ਲੈ ਲਾ, 14 ਲੈ ਲਾ। ਕਹਿੰਦੀ ਨਹੀਂ, ਮੈਂ 15 ਪ੍ਰੋ ਲੈਣਾ। ਚਲੋ ਇਹਨਾਂ ਨੇ ਆਪਦੀ ਮਨਮਰਜ਼ੀ ਨਾਲ ਉਹ ਲਿਆ ਤੇ ਮੈਂ ਇਹਨਾਂ ਨੂੰ ਪੈਸੇ ਭੇਜੇ ਉਹਦੇ। ਮੇਰੇ ਕੋਲ ਉਹਦਾ ਵੀ ਪ੍ਰੂਫ ਹੈਗਾ।
ਅੱਛਾ।
ਤੇ ਉਹ ਤੋਂ ਬਾਅਦ ਜੀ ਮੈਂ ਸ਼ਿਮਲੇ ਜਾਣਾ ਜੀ, ਉਹਦੇ ਪੈਸੇ ਮਾੜਾ ਭੇਜ ਦੋ। ਚਲੋ ਮੈਨੂੰ ਸੀਗਾ ਚੱਲ ਕੋਈ ਗੱਲ ਨਹੀਂ, ਇਹ ਤਾਂ ਨਾ ਵੀ ਚੱਲ ਇਹ ਦੁਖੀ ਆਏ, ਚੱਲ ਕੋਈ ਨਹੀਂ ਮਾੜਾ ਮੋਟਾ ਘੁੰਮੂ ਫਿਰੂਗੀ, ਚੱਲ ਇਹਦਾ ਦਿਮਾਗ ਰਿਲੈਕਸ ਹੋਊਗਾ। ਫਿਰ ਜੀ ਮੈਂ ਕੋਈ ਕਦੇ ਕੈਰੇਟਿਨ ਕਰਾਉਣਾ, ਕੋਈ ਮੈਨੂੰ ਸਾਰੀ ਚੀਜ਼ਾਂ ਦੇ ਪ੍ਰੂਫ ਪਏ ਆ ਮੇਰੇ ਕੋਲੇ ਜੀ।
ਅੱਛਾ ਜੀ।
ਬਟ ਬਾਅਦ ਚ ਮੈਨੂੰ ਪਤਾ ਲੱਗਿਆ ਕਿ ਇਕੱਲਾ ਮੈਂ ਹੀ ਨਹੀਂ ਹੈਗਾ ਸ਼ਿਕਾਰ, ਇਹ ਸ਼ਿਕਾਰ ਬਹੁਤ ਨੇ।
ਅੱਛਾ। ਹੂੰ।
ਵੀ ਸ਼ਿਕਾਰ ਬਹੁਤ ਨੇ, ਵੀ ਇਹ ਸਿਰਫ ਇੱਕ ਬੰਦੇ ਦਾ ਯੂਜ਼ ਕਰਦੇ ਆ।
ਨਹੀਂ ਤੇ ਫਿਰ ਤੁਸੀਂ ਖੁੱਲ੍ਹ ਕੇ ਸਾਹਮਣੇ ਕਾਹਤੋਂ ਨਹੀਂ ਆਉਂਦੇ? ਤੁਸੀਂ ਮੇਰੇ ਮੋਢੇ ਤੇ ਧਰ ਕੇ ਕਾਹਤੋਂ ਚਲਾਉਂਦੇ ਹੋ ਭਾਈ, ਹਨਾ? ਜੇ ਤੁਹਾਡੇ ਨਾਲ ਧੋਖਾ ਹੋਇਆ ਜਾਂ ਇਹਨੇ ਕੀਤਾ ਹੈ, ਧੋਖਾਧੜੀ ਕੀਤੀ ਹੈ, ਤੇ ਕੀ ਡਰ ਆ ਫਿਰ? ਤੁਸੀਂ ਕਹਿੰਦੇ ਕਿਉਂ ਨਹੀਂ? ਅੱਜ ਤਾਂ ਤੁਸੀਂ ਮੰਨ ਰਹੇ ਹੋ।
ਨਹੀਂ ਭੈਣ ਮੈਂ ਆਊਂਗਾ, ਭੈਣ ਮੈਨੂੰ ਜਿੱਥੇ ਮਰਜ਼ੀ ਲੈ ਆਈ, ਮੈਂ ਖੁੱਲ ਕੇ ਆਊਂਗਾ ਹੁਣ।
ਹੂੰ। ਅੱਛਾ ਬਈ, ਜੇ ਇਹ ਗੱਲ ਕੀਤੀ ਹੈ ਤਾਂ ਜਿਹੜੀ ਤੇਰੀ ਰਿਕਾਰਡਿੰਗ ਹੈ ਮੈਂ ਸਾਰੀ ਕਰ ਲਈ ਹੈ ਉਦੋਂ ਦੀ ਤਰ੍ਹਾਂ, ਠੀਕ ਆ?
ਹਾਂਜੀ ਭੈਣ।
ਸਾਰੀ ਰਿਕਾਰਡਿੰਗ ਮੈਂ ਕੀਤੀ ਆ ਤੇ ਮੈਨੂੰ ਕੀ ਨਾਂ ਲੈਂਦੇ ਹੁੰਦੇ ਆ, ਇਹ ਗੱਲ ਮੈਂ ਤੈਨੂੰ ਪਹਿਲਾਂ ਹੀ ਦੱਸ ਦਿੰਦੀ ਆ ਕਿ ਭਾਈ ਮੈਂ ਇਹ ਰਿਕਾਰਡਿੰਗ ਚੈਨਲ ਤੇ ਆਪਦੇ ਪੇਜ ਤੇ ਚਲਾਉਂਗੀ, ਠੀਕ ਹੈ? ਮੈਂ ਚਲਾਉਂਗੀ।
ਠੀਕ ਆ ਜੀ।
ਮੈਂ ਝੂਠ ਨਹੀਂ ਬੋਲਦੀ ਤੇ ਨਾ ਮੈਂ ਤੈਨੂੰ ਆਖਾਂ।
ਮੈਂ ਭੈਣ ਮੈਂ ਵੀ ਇਹੀ ਕਹਿਣਾ ਬਈ ਚਲੋ ਅਸੀਂ ਤਾਂ ਸ਼ਿਕਾਰ ਹੋ ਗਏ, ਮੈਂ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਕੋਈ ਹੋਰ ਨਾ ਇਹਨਾਂ ਦਾ ਗਰੁੱਪ ਦਾ ਸ਼ਿਕਾਰ ਹੋਵੇ।
ਹੂੰ। ਅੱਛਾ।
ਹਾਂਜੀ, ਬਈ ਪੰਜਾਬ ਦੇ ਲੋਕ ਭੋਲੇ ਬਹੁਤ ਆ ਜੀ। ਅਸੀਂ ਤਾਂ ਫੇਰ ਬਾਹਰ ਬੈਠੇ ਭੋਲੇ ਬਣ ਗਏ, ਬਾਹਰ ਬੈਠਿਆਂ ਨੂੰ ਲੋਕ ਚਾਰ ਗਏ, USA ਬੈਠਿਆਂ ਨੂੰ ਚਾਰ ਗਏ ਨੇ, ਤੇ ਪੰਜਾਬ ਵਾਲਿਆਂ ਨੂੰ ਕਿਉਂ ਨਾ ਚਾਰਨਗੇ।
ਹੂੰ। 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 ਹੂੰ।
ਅਸੀਂ ਤਾਂ ਮੈਂ ਵੀ ਇਹੀ ਕਹਿਣਾ ਚਾਹੁੰਦਾ ਕਿ ਲੋਕ ਬਚਣ ਇਹਨਾਂ ਦੇ ਗਰੁੱਪ ਤੋਂ।
ਅੱਛਾ ਜੀ। ਨਹੀਂ, ਮੈਨੂੰ ਤਾਂ ਸਵਾਲਾਂ ਦੇ ਜਵਾਬ ਦਿਓ ਨਾ। ਮੈਂ ਇਹੀ ਕਿਹਾ ਸੀ ਵੀ ਇਹਦੀ ਸ਼ਰਾਬ ਦੇ ਗਲਾਸ ਨਾਲ ਫੋਟੋ ਆ, ਹਨਾ? ਤੇ ਹੁਣ ਮੇਰੀ ਕੋਈ ਸੋਸ਼ਲ ਮੀਡੀਆ ਤੇ ਜਾਂ ਮੇਰੇ ਫੋਨ 'ਚ ਹੀ ਇਹੋ ਜਿਹੀ ਫੋਟੋ ਭਾਲ ਕੇ ਵਿਖਾ ਦੇ ਵੀ ਮੇਰੀ ਕੋਈ ਜਿਹੜੀ ਉਹਦੇ ਨਾਲ ਫੋਟੋ ਹੋਵੇ,
ਹਾਂ ਹਾਂਜੀ। ਹੂੰ ਹੂੰ।
ਕਿ ਮੇਰੀ ਕੋਈ ਉਹੋ ਜਿਹੀ ਫੋਟੋ ਹੋਵੇ ਤੇ ਜਾਂ ਵੀ ਕੋਈ ਸੋਸ਼ਲ ਮੀਡੀਆ ਤੇ ਹੋਵੇ, ਹਨਾ? ਜੇ ਕੋਈ ਬੰਦਾ ਪੀਂਦਾ ਹੀ ਨਹੀਂ ਆ, ਉਹਦੇ ਕੋਲ ਗਲਾਸ ਕਿਵੇਂ ਪਹੁੰਚ ਗਿਆ, ਹਨਾ? ਮੈਂ ਸਵਾਲ ਹੀ ਕੀਤੇ ਸੀ ਨਾ, ਮੈਂ ਸਵਾਲ ਹੀ ਕੀਤੇ, ਉਹਦੇ 'ਚ ਮੈਂ ਕੁਝ ਗਲਤ ਤੇ ਨਹੀਂ ਨਾ ਕਿਹਾ।
ਰਾਈਟ। ਹੂੰ ਹੂੰ।
ਤੇ ਸਵਾਲ ਵੀ ਉਹਨਾਂ ਵੀਡੀਓਜ਼ ਤੇ ਕੀਤੇ ਆ ਜਿਹੜੀਆਂ ਉਹਦੇ ਸਹੁਰਾ ਪਰਿਵਾਰ ਨੇ ਵਾਇਰਲ ਕਰਵਾਈਆਂ ਨੇ ਜਾਂ ਦਿੱਤੀਆਂ ਨੇ ਲੋਕਾਂ ਨੂੰ। ਪਹਿਲਾਂ ਇਹਨੇ ਪਾਈਆਂ ਉਹਨਾਂ ਦੀਆਂ, ਅਗਲਿਆਂ ਨੇ ਵੀ ਜਵਾਬੀ ਕਾਰਵਾਈ 'ਚ ਫਿਰ ਵੀਡੀਓਜ਼ ਪਵਾਈਆਂ। ਅਗਲਿਆਂ ਨੇ ਸੱਚੇ ਨਹੀਂ ਹੋਣਾ, ਉਹਨਾਂ ਨੇ ਦੁਨੀਆ ਤੇ ਨਹੀਂ ਰਹਿਣਾ, ਉਹਨਾਂ ਨੇ ਬੱਚੇ ਨਹੀਂ ਵਿਆਹੁਣੇ, ਉਹਨਾਂ ਨੇ ਜੀਣਾ ਨਹੀਂ, ਉਹਨਾਂ ਦੀ ਸਮਾਜ 'ਚ ਇੱਜ਼ਤ ਨਹੀਂ।
ਸਹੀ ਸਹੀ ਗੱਲ, ਸਹੀ ਗੱਲ ਹੈ।
ਗੱਲ ਮੁੰਡੇ ਕੁੜੀ ਦੀ ਨਹੀਂ ਹੁੰਦੀ ਮੇਰੇ ਵੀਰ, ਗੱਲ ਹੁੰਦੀ ਆ ਸੱਚ ਝੂਠ ਦੀ। ਮੁੰਡਾ ਕੁੜੀ ਦਾ ਮੈਨੂੰ ਕੋਈ ਚੱਕਰ ਨਹੀਂ, ਮੈਂ ਜੈਂਡਰ ਬੇਸ ਹੋਈ ਨਹੀਂ। ਜੇ ਹੋਈ ਹੋਵਾਂ ਨਾ ਤੇ ਮੈਂ ਵੀ ਇਹਨਾਂ ਵਾਂਗੂ ਲਿਖ ਲਿਖ ਕੇ ਪਾਵਾਂ ਕਿ ਜਸਟਿਸ ਫॉर ਗਰਲਜ਼ ਜਾਂ ਜਸਟਿਸ ਫॉर ਬॉयਜ਼।
ਮੈਂ ਇਹਨੂੰ ਕਿਹਾ ਸੀਗਾ, ਮੈਂ ਕਿਹਾ ਤੂੰ ਉਹਨੂੰ ਕਹਿ ਵੀ ਇੱਕ ਵਾਰ ਮੇਰੀ ਵੀਡੀਓ ਡਿਲੀਟ ਕਰ ਦੇ, ਵੀ ਜਿਵੇਂ ਮਰਜ਼ੀ ਕਰ, ਤੂੰ ਜਿਵੇਂ ਮਰਜ਼ੀ ਗੱਲ ਕਰ ਉਹਨਾਂ ਨਾਲ, ਹਨਾ।
ਹੂੰ। ਹਾਂ।
ਕਹਿੰਦੀ ਮੈਂ ਉਹ ਚੂੜੀ ਚਮਾਰੀ, I don't know, ਬਹੁਤ ਕੁਝ ਬੋਲੀ ਆ। ਮੇਰੇ ਕੋਲ ਉਹਦਾ ਵੀ ਪ੍ਰੂਫ ਹੈਗਾ ਆ, ਕਾਸਟ ਰਿਲੇਟਡ ਵੀ ਬੋਲੀ ਆ ਉਹ। ਮੈਂ ਕਿਹਾ ਯਾਰ ਮੈਨੂੰ ਨਹੀਂ ਪਤਾ ਵੀ ਉਹ ਕੀ ਨੇ, ਵੀ ਆਪਾਂ ਜੱਜ ਨਹੀਂ ਕਰ ਸਕਦੇ ਉਹ ਚੀਜ਼ ਨੂੰ, ਵੀ ਚੱਲ ਜੇ ਹੋਣਗੇ ਵੀ, ਉਹ ਵੀ ਯਾਰ ਅਕਸਰ ਇਨਸਾਨ ਆ, ਸਾਹ ਉਹਨਾਂ 'ਚ ਵੀ ਆ।
ਹਾਂ। ਹਾਂ। ਨਹੀਂ, ਉਹ ਬੰਦੇ ਨਹੀਂ ਹੁੰਦੇ। ਹਾਂ, ਨਹੀਂ ਉਹ ਬੰਦੇ ਨਹੀਂ ਹੁੰਦੇ।
ਚਲੋ ਉਹ ਚੀਜ਼ ਮੈਂ ਪ੍ਰੂਫ ਸ਼ੋਅ ਕਰ ਸਕਦਾ ਵੀ ਇਹ ਕਿਵੇਂ ਬੋਲਦੀ ਆ। ਮੈਨੂੰ ਉੱਥੋਂ ਹੀ ਮੈਂ ਪਿੱਛੇ ਹਟ ਗਿਆ ਬਸ ਇਹਨਾਂ ਤੋਂ, ਵੀ ਹੁਣ ਮੈਂ ਇਹਨਾਂ ਦਾ ਸਾਥ ਦੇਣਾ ਹੀ ਨਹੀਂ। ਚੱਲ ਮੇਰੇ ਨਾਲ ਹੀ ਠੱਗੀਆਂ ਵੱਜ ਗਈਆਂ, ਮੇਰੇ ਨਾਲ ਹੀ ਧੋਖਾ ਹੋ ਗਿਆ, ਤੇ ਮੈਂ ਉਹ ਬੰਦੇ ਦਾ ਕਿਉਂ ਸਾਥ ਦੇਵਾਂ ਕਿਸੇ ਪਾਸੇ?
ਨਹੀਂ।
ਮੈਂ ਗਲਤ ਬੰਦੇ ਦਾ ਕਿਉਂ ਸਾਥ ਦੇਵਾਂ?
ਹੂੰ।
ਹੁਣ ਤੁਸੀਂ ਸਹੀ ਗੱਲ ਕਰਦੇ ਹੋ, ਠੀਕ ਆ ਜੀ, ਤੁਸੀਂ ਸੱਚ ਸਾਹਮਣੇ ਲਿਆਏ ਹੋ, ਤਾਂ ਮੈਂ ਤੁਹਾਡਾ ਹੀ ਸਾਥ ਦਊਂਗਾ।
ਹੂੰ।
ਸੱਚ ਦਾ ਸਾਥ ਦੇਵਾਂਗੇ ਤਾਂ ਹੀ ਰੱਬ ਨੂੰ ਮੂੰਹ ਦਿਖਾਵਾਂਗੇ ਜੀ।
ਬਿਲਕੁਲ।
ਨਹੀਂ ਬਹੁਤ
ਝੂਠੇ ਬੰਦੇ ਦਾ ਸਾਥ ਦੇ ਕੇ ਕੀ ਜਿਉਣਾ ਸਾਡਾ?
ਨਹੀਂ ਨਹੀਂ, ਠੀਕ ਹੈ ਵੀਰੇ, ਕੋਈ ਗੱਲ ਨਹੀਂ।
ਕਿਉਂਕਿ ਇਹ ਚੀਜ਼ ਮੇਨ ਹੁੰਦੀ ਆ ਕਿ ਚਲੋ ਜਦੋਂ ਕੁੜੀ ਦੀ ਗੱਲ ਆਉਂਦੀ ਆ ਨਾ, ਹਰ ਕੋਈ ਕੁੜੀ ਤੇ ਯਕੀਨ ਕਰਦਾ, ਤੇ ਉਹ ਚੀਜ਼ ਦੇ ਅਸੀਂ ਵੀ ਸ਼ਿਕਾਰ ਹੋ ਗਏ।
ਹਾਂ, ਨਹੀਂ, ਇਹੀ ਗੱਲ ਆ, ਸਹੀ ਗੱਲ ਆ ਤੁਹਾਡੀ। ਮੈਂ ਜੇ ਲੋੜ ਪਈ ਤੁਹਾਨੂੰ ਬਈ ਅਸੀਂ ਸਾਹਮਣੇ ਲਿਆਉਣ ਦੀ ਲੋੜ ਪਈ, ਕਿਉਂਕਿ ਅੱਜ ਤੇ ਨਹੀਂ, ਠੀਕ ਆ, ਤੁਹਾਨੂੰ 100 ਸਿਸਟਮ ਹੋਊਗਾ, ਤੁਹਾਡੀ ਫੈਮਿਲੀ ਦਾ ਡਰ ਆ ਤੁਹਾਨੂੰ, ਜਦੋਂ ਤੱਕ ਮੈਨੂੰ ਲੱਗਦਾ ਵੀ ਮੇਰਾ ਘਰ ਟੁੱਟ ਜੂਗਾ ਜਾਂ ਮੇਰੀ ਮਤਲਬ ਫੈਮਿਲੀ ਦਾ ਇਸ਼ੂ ਹੋਊਗਾ, ਰਾਈਟ?
ਹਾਂਜੀ ਹਾਂਜੀ, ਫੈਮਿਲੀ ਦਾ ਮੈਨੂੰ ਮੇਨ। ਹਾਂਜੀ ਹਾਂਜੀ ਹਾਂਜੀ
ਹਾਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਨੂੰ ਸਾਹਮਣੇ ਵੀਰੇ ਨਾ ਲੈ ਕੇ ਆਇਆ ਜਾਵੇ ਤੁਹਾਨੂੰ। ਸੌਰੀ, ਮੈਂ ਇਹ ਕੰਮ ਆਪ ਹੀ ਕਰੂੰਗੀ।
ਹਾਂਜੀ।
ਆਹ ਵੀਡੀਓ ਮੈਂ ਤੁਹਾਡੀ ਪੋਸਟ ਕਰੂੰਗੀ, ਠੀਕ ਹੈ? ਮੈਂ ਤੁਹਾਡੀ
ਸੱਚੀ ਮੈਂ ਤੁਹਾਡਾ ਬਹੁਤ ਧੰਨਵਾਦੀ ਹੋਵਾਂਗਾ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਬਚਾ ਲਵੋ ਇਹਨਾਂ ਦੇ ਗੁੰਮਰਾਹ ਤੋਂ।
ਨਹੀਂ, ਮੈਂ ਕੋਸ਼ਿਸ਼ ਕਰੂੰਗੀ ਬਈ। ਮੈਂ ਤੇਰਾ ਨੰਬਰ ਵੀ ਇਸ ਵੀਡੀਓ 'ਚ ਹਾਈਡ ਰੱਖੂੰਗੀ, ਸੌਰੀ। ਪਹਿਲਾਂ ਮੈਂ ਪਾਇਆ ਤੁਹਾਡਾ ਨੰਬਰ, ਉਹ ਮੇਰੀ ਮੈਂ ਗਲਤੀ ਨਹੀਂ ਮੰਨਦੀ ਉਹਨੂੰ, ਠੀਕ ਹੈ ਜੀ।
ਹਾਂਜੀ,
ਮੈਂ ਬਹੁਤ ਤੰਗ ਸੀ, ਇਸ ਕਰਕੇ ਪੋਸਟ ਕੀਤਾ। ਅੱਜ ਮੈਂ ਤੁਹਾਡੀ ਆਡੀਓ ਪੋਸਟ ਕਰ ਰਹੀ ਹਾਂ। ਜੇ ਮੈਨੂੰ ਲੋੜ ਪਈ, ਕਿਉਂਕਿ ਇਨ ਕੇਸ ਬਾਅਦ ਦੇ ਵਿੱਚ ਇਹ ਇੱਦਾਂ ਲੱਗ ਜਾਂਦੀ ਹੈ ਕਿ ਗਗਨ ਫੇਮ ਲਈ ਇੱਦਾਂ ਕਰਦੀ ਆ, ਉੱਦਾਂ ਕਰਦੀ ਆ, ਜੋ ਆ, ਤੇ ਮੈਨੂੰ ਜੇ ਲੋੜ ਪਈ ਤਾਂ ਤੁਹਾਨੂੰ ਸਾਹਮਣੇ ਲਿਆਉਣਾ ਪਿਆ।
ਕੋਈ ਗੱਲ ਨਹੀਂ, ਜਿੱਥੇ ਮੈਂ ਸਾਹਮਣੇ ਆਉਂਗਾ ਤੁਹਾਡੇ, ਮੈਂ ਪੂਰੇ ਹੱਕ 'ਚ ਆ, ਸਾਰਿਆਂ ਦੇ ਆਪਾਂ ਸੱਚਾਈ ਦੇ ਹੱਕ 'ਚ ਆ। ਮੈਂ ਸਾਹਮਣੇ ਆਉਣ ਨੂੰ ਬਿਲਕੁਲ ਤਿਆਰ ਹਾਂ।
ਜੀ ਠੀਕ ਹੈ ਵੀਰੇ, ਤੇਰੀ ਇਹ ਗੱਲ ਰਿਕਾਰਡ ਹੋ ਗਈ ਹੈ। ਜੇ ਤੂੰ 4 ਦਿਨਾਂ ਨੂੰ ਮੁੱਕਰੇਂਗਾ, ਜੇ ਮੇਰੇ ਨਾਲ ਮਹਿਰੋਂ ਵਾਲੀ ਕਰਨ ਦੀ ਕੋਸ਼ਿਸ਼ ਕਰੋਗੇ, ਠੀਕ ਹੈ, ਤਾਂ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ।
ਨਹੀਂ, ਹਾਂ,
ਸਾਰੇ ਬਿਆਨ ਤੇਰੇ ਆ, ਮੇਰਾ ਇਹਦੇ 'ਚ ਕੋਈ ਬਿਆਨ ਨਹੀਂ,
ਠੀਕ ਹੈ ਜੀ।
ਠੀਕ ਹੈ ਨਾ? ਫਿਰ ਬਾਅਦ 'ਚ ਇਹ ਨਾ ਹੋਵੇ ਨਾ ਵੀ ਬਾਅਦ 'ਚ ਕੋਈ, ਜਿਵੇਂ ਹਰੇਕ 'ਚ ਬੰਦਾ ਵਿਕ ਜਾਂਦਾ ਅੱਜ ਕੱਲ੍ਹ, ਠੀਕ ਹੈ, ਫਿਤਰਤ ਆ ਲੋਕਾਂ ਦੀ।
ਹਾਂਜੀ ਹਾਂਜੀ। ਨਹੀਂ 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 ਭੈਣ, ਆਪਾਂ ਸੱਚਾਈ ਦੇ ਨਾਲ ਆ।
ਠੀਕ ਹੈ, ਪੈਸੇ ਪੂਸਿਆਂ ਦੀ ਤਾਂ ਬਾਈ ਤੇਰਿਆਂ ਦੀ ਮੇਰੇ ਕੋਲ ਗਾਰੰਟੀ ਨਹੀਂ, ਤੇ ਨਾ ਹੀ ਮੈਂ ਇਹ ਪੈਸੇ ਲਈ ਕਰ ਰਹੀ ਹਾਂ ਵੀ ਤੇਰੇ ਦਵਾ ਦੂੰਗੀ।
ਸੱਚਾਈ ਪਤਾ ਲੱਗੀ ਆਪਾਂ।
ਉਹ ਤਾਂ ਗਏ, ਉਹ ਤਾਂ ਤੈਨੂੰ ਉਦੋਂ ਸੋਚਣਾ ਚਾਹੀਦਾ।
ਨਹੀਂ ਭੈਣ, ਆਪਾਂ ਨੂੰ ਪੈਸਿਆਂ ਦਾ ਨਹੀਂ ਹੈਗਾ, ਮੈਨੂੰ ਵੀ ਮੇਨ ਪੈਸੇ ਨਾ ਮਿਲਣ ਨਾ ਮਿਲਣ, ਚਲੋ ਉਹ ਤਾਂ ਮੈਂ ਹੈਲਪ ਕੀਤੀ ਆ ਨਾ, ਆਪਾਂ ਹੈਲਪ ਦੇ ਤੌਰ ਤੇ ਦਿੱਤੇ ਆ।
ਜੀ
ਬਟ ਮੈਨੂੰ ਇਹ ਆ ਵੀ ਕਿਸੇ ਹੋਰ ਮਾਂ ਦੇ ਪੁੱਤ ਦੀ ਜਾਨ ਬਚ ਜਾਵੇ, ਕਿਸੇ ਹੋਰ ਮਾਂ ਦੇ ਪੁੱਤ ਦੇ ਪੈਸੇ ਬਚ ਜਾਣ ਕਿਸੇ, ਕਿਉਂਕਿ ਪੈਸੇ ਕਮਾਉਣੇ ਬਹੁਤ ਔਖੇ ਆ।
ਬਿਲਕੁਲ।
ਹਾਂਜੀ, ਕਿਸੇ ਹੋਰ ਦਾ ਘਰ ਨਾ ਖਰਾਬ ਹੋਵੇ ਜੀ।
ਹਾਂ ਵੀ ਚੱਲ ਕਿਸੇ ਗਰੀਬ ਦਾ ਨਾ ਹੋਵੇ, ਮਾੜੇ ਗਰੀਬ ਬੰਦੇ ਦਾ ਨਾ ਹੋਵੇ।
ਹਾਂ,
ਆਪਾਂ ਨਹੀਂ ਕਹਿੰਦੇ ਵੀ ਵਿਆਹ ਤੋਂ ਬਾਅਦ ਉਹਦੀ ਪਰਸਨਲ ਲਾਈਫ ਹੈ ਨਹੀਂ।
ਹਾਂਜੀ ਹਾਂਜੀ।
ਅੱਛਾ।
ਬਾਕੀ ਇੰਨਾ ਕੁਛ ਸੱਚਾਈ ਮੂਹਰੇ ਆਉਣ ਦੇ ਬਾਵਜੂਦ ਵੀ ਕਿਸੇ ਨੇ ਆਪਦੇ ਪੈਰ ਤੇ ਕੁਲਹਾੜੀ ਮਾਰਨੀ ਆ, ਉਹ ਤਾਂ ਫਿਰ ਅਗਲੇ ਦੀ ਆਪਦੀ ਮਰਜ਼ੀ ਆ ਜੀ।
ਹੂੰ। ਬਈ ਇੱਕ ਗੱਲ ਮੈਨੂੰ ਹੋਰ ਕਲੀਅਰ ਕਰੋ ਸਹੀ, ਤੁਸੀਂ ਇਹਦੇ ਨਾਲ ਕਦੋਂ ਤੋਂ ਇਹਨੂੰ ਜਾਣਦੇ ਹੋ? ਪੁਰਾਣੇ ਦੋਸਤ ਹੋ ਇਹਦੇ ਜਾਂ ਕਿਤੇ ਹੁਣ ਬਣੇ ਹੋ 2-4 ਦਿਨਾਂ ਦੇ?
ਨਹੀਂ, After dispute.
Distribute ਮਤਲਬ ਡਿਸਟਰੀਬਿਊਟ ਕਿੱਦਾਂ ਦਾ, ਜਦੋਂ ਉੱਥੋਂ ਆ ਗਈ ਸੀ ਜਾਂ ਮਤਲਬ ਜਿੱਦੇ?
ਜਦੋਂ ਸਹੁਰਿਆਂ ਤੋਂ ਆ ਗਈ ਸੀ ਇਹ, ਉਦੋਂ
ਅੱਛਾ, ਪਹਿਲੀ ਪਹਿਲੀ ਕੁੱਟ ਤੋਂ ਬਾਅਦ ਦੀ ਗੱਲ ਹੈ ਇਹ?
ਆ ਮੇਰੇ ਨਾਲ ਕੰਟੈਕਟ ਹੋਇਆ ਇਹਦਾ ਵਾ, ਮੇਰੇ ਕੋਲ ਪ੍ਰੂਫ ਪਏ ਆ ਸਾਰੇ।
ਮੈਂ ਜਦੋਂ ਇਹਦਾ ਇੰਟਰਵਿਊ ਕੀਤਾ ਸੀ, ਸਭ ਤੋਂ ਪਹਿਲੀ ਵਾਰ ਮੈਂ ਇੰਟਰਵਿਊ ਕੀਤਾ ਇਹਦਾ।
ਹਾਂਜੀ, ਇਹ ਥੋੜੇ ਇੰਟਰਵਿਊ ਤੋਂ ਪਹਿਲਾਂ ਕੰਟੈਕਟ ਹੋਇਆ ਮੇਰਾ।
ਅੱਛਾ, ਮੇਰੀ ਵੀ ਇੰਟਰਵਿਊ ਤੋਂ ਪਹਿਲਾਂ ਤੁਸੀਂ ਇਹਨੂੰ ਜਾਣਦੇ ਹੋ?
ਹਾਂਜੀ ਹਾਂਜੀ।
ਅੱਛਾ, ਫਿਰ ਤਾਂ ਤੁਸੀਂ ਮਤਲਬ ਵਿਆਹ ਤੋਂ ਬਾਅਦ ਹਜੇ ਡਿਵੋਰਸ ਵੀ ਨਹੀਂ ਹੋਇਆ, ਅਜੇ ਕੋਈ ਡਿਸਟਰੀਬਿਊਟ ਇੰਨਾ ਵੀ ਨਹੀਂ ਹੋਇਆ, ਚਲੋ ਫੈਮਿਲੀ 'ਚ ਮਾੜੀ ਮੋਟੀ ਲੜਾਈ ਹੁੰਦੀ ਹੈ, ਉਦੋਂ ਤੋਂ ਇਹ ਤੁਹਾਨੂੰ।
ਪਹਿਲਾਂ ਮੈਂ ਵੀ ਇਹਨੂੰ ਐਨ ਵਧੀਆ ਮੈਸੇਜ ਕੀਤਾ, ਮੈਂ ਕਿਹਾ ਭੈਣ ਕੋਈ ਗੱਲ ਨੀ, ਤੇਰੇ ਨਾਲ ਖੜੇ ਆ, ਜਿੱਥੇ ਵੀ ਹੈਲਪ ਹੋਈ ਤੇਰੇ ਨਾਲ ਖੜੇ ਆ, ਬਟ ਇਹਨਾਂ ਨੇ ਉਹ ਚੀਜ਼ ਦਾ ਮੁੱਲ ਨਹੀਂ ਪਾਇਆ।
ਭੈਣ।
ਇਹ ਤਾਂ ਫਿਰ ਦੂਜੇ ਪਾਸੇ ਚੱਲ ਪਿਆ, ਆਸ਼ਕੀ ਵਾਲੇ ਪਾਸੇ ਚੱਲ ਪਈ।
ਅੱਛਾ, ਇਹਨੇ ਆਸ਼ਕੀ ਕਰਕੇ, ਮਤਲਬ ਆਸ਼ਕੀ।
ਮੈਨੂੰ ਕਹਿੰਦੀ ਤੂੰ ਇੰਨਾ ਜਦੋਂ ਇੰਨਾ ਚੱਲ ਮੈਂ ਹੈਲਪ ਕੀਤੀ, ਮੈਨੂੰ ਕਹਿੰਦੀ ਜੇ ਤੂੰ ਇੰਨਾ ਚੰਗਾ, ਜੇ ਤੂੰ ਮੈਨੂੰ ਅੱਜ ਤੋਂ 3 ਸਾਲ ਪਹਿਲਾਂ ਮਿਲਿਆ ਹੁੰਦਾ ਤਾਂ ਮੈਂ ਤੈਨੂੰ ਆਪ ਪ੍ਰਪੋਜ਼ ਕਰ ਦਿੰਦੀ।
ਸੱਚੀ ਗੱਲ ਹੈ ਇਹ?
ਹਾਂਜੀ।
ਓ ਵਾਓ, ਮਤਲਬ ਭੈਣ, ਮੈਂ ਹੁਣ ਕੀ ਕਵਾਂ, ਚਲੋ ਛੱਡੋ, ਮਤਲਬ ਚੰਗਾ ਨਹੀਂ ਲੱਗਦਾ, ਮੇਰੇ ਮੂੰਹੋਂ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਮਤਲਬ ਜਿਹੜਾ ਬੰਦਾ ਤੁਹਾਨੂੰ ਭੈਣ ਕਹਿ ਰਿਹਾ, ਤੁਸੀਂ ਉਹਨੂੰ ਵੀ ਉਹਦੇ ਚੋਂ ਵੀ ਆਸ਼ਕ ਤੱਕਦੇ ਹੋ, ਹੈਂ?
ਹਾਂਜੀ।
ਅੱਛਾ ਜੀ, ਫਿਰ ਤੁਸੀਂ ਪੈਸੇ ਵੀ ਮਤਲਬ ਇਹਨੂੰ ਖੁੱਲ੍ਹੇ ਲੁਟਾਏ, ਫੈਮਿਲੀ ਨਾਲ ਨਹੀਂ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਈ ਮੈਂ ਤੁਹਾਡੀ।
ਹਾਂਜੀ, ਚਲੋ ਬੰਦੇ ਨੇ ਵੀ ਆਪਦੀ ਗੱਲਾਂ 'ਚ ਇੰਨਾ ਮੋਹ ਲਿਆ ਸੀਗਾ।
ਅੱਛਾ।
ਹੂੰ।
ਤੁਹਾਨੂੰ ਵਿਆਹ ਦੇ ਲਾਰੇ ਲਾ ਲਓ ਜਾਂ ਮਤਲਬ ਝਾਂਸਾ ਦਿੱਤਾ, ਲਾਰੇ ਦਾ ਤਾਂ ਮੈਨੂੰ ਪਤਾ ਨਹੀਂ ਹਲੇ।
ਹਾਂਜੀ।
ਅਫੇਅਰ ਵੀ ਰਿਹਾ ਫਿਰ ਤੁਹਾਡਾ ਇਹਦੇ ਨਾਲ?
ਹਾਂਜੀ ਹਾਂਜੀ। ਹਾਂਜੀ।
ਤੁਸੀਂ ਇੰਡੀਆ ਆਏ, ਮਿਲੇ ਇਹਨੂੰ?
ਨਹੀਂ, ਇੰਡੀਆ ਨਹੀਂ ਆਇਆ, ਮੈਂ ਮਿਲਿਆ ਨਹੀਂ ਇਹਨੂੰ।
ਅੱਛਾ, ਠੀਕ ਹੈ, ਮਤਲਬ ਉੱਥੋਂ ਤੁਸੀਂ ਇਹਨੂੰ ਫਾਈਨੈਂਸ਼ੀਅਲੀ।
ਕਾਲ ਤੇ ਹੀ ਸਾਡੀ ਹੁੰਦੀ ਸੀ। ਹਾਂਜੀ, ਵੀਡੀਓ ਕਾਲ ਤੇ ਹੁੰਦੀ ਸੀ ਗੱਲ, ਕਾਲ ਤੇ ਹੁੰਦੀ ਸੀ।
ਅੱਛਾ। ਕਿੰਨੇ ਪੈਸੇ ਬਈ ਹੁਣ ਤੱਕ ਤੇਰੇ ਤੋਂ ਲੈ ਚੁੱਕੀ ਹੈ, ਮਤਲਬ ਮੈਨੂੰ ਮਾੜਾ ਜਿਹਾ ਦੱਸ ਦਿਓ।
ਨੀਅਰ ਅਬਾਊਟ 1,25,000 ਦੇ ਨੇੜੇ ਤਾਂ ਮੇਰਾ ਚਲੇ ਗਿਆ।
1,25,000 ਰੁਪਇਆ ਤੁਹਾਡੇ ਤੋਂ ਲੈ ਚੁੱਕੀ ਆ।
ਹਾਂਜੀ।
ਵਾਹ ਜੀ ਵਾਹ। ਚਲੋ ਠੀਕ ਹੈ ਵੀਰੇ, ਮਿਹਰਬਾਨੀ। ਠੀਕ ਹੈ, ਜੇ ਲੋੜ ਪਈ ਆਪਾਂ ਪੋਡਕਾਸਟ 'ਚ ਇਹਨਾਂ ਚੀਜ਼ਾਂ ਦੇ।
ਓਕੇ ਭੈਣ, ਬਸ ਮੇਰੀ ਬੇਨਤੀ ਹੈ, ਬਸ ਮੇਰੀ ਉਹ ਵੀਡੀਓ ਡਿਲੀਟ ਕਰ ਦਿਓ, ਕਿਉਂਕਿ ਮੇਰਾ ਨੰਬਰ ਵੀ ਸ਼ੋਅ ਹੋ ਰਿਹਾ, ਮੈਨੂੰ ਕਾਲਸ ਬਹੁਤ ਆ ਰਹੀਆਂ ਉਹ ਤੋਂ।
ਜ਼ਰੂਰ ਬਈ, ਮੇਰੀ ਕੋਸ਼ਿਸ਼ ਹੈ ਕਿ ਮੈਂ ਮਤਲਬ ਛੇਤੀ ਉਹਨੂੰ ਕਰਦਾ, ਪਰ ਮੈਨੂੰ ਜਿਹੜਾ ਹੈਗਾ ਵੀ 2 ਕੁ ਦਿਨ ਦਿਓ ਤੁਸੀਂ, ਠੀਕ ਹੈ।
ਹਾਂਜੀ।
ਉਹ ਇਸ ਕਰਕੇ ਕਿਉਂਕਿ ਚਲੋ ਹਾਂ, ਮੈਂ ਕੋਸ਼ਿਸ਼ ਕਰੂੰਗੀ ਕਿ ਭਾਈ ਮੈਂ ਉਹ 'ਤੇ ਤੁਹਾਡਾ ਨੰਬਰ ਹਾਈਡ ਕਰ ਸਕਾਂ ਜੇ ਕਿਸੇ ਤਰੀਕੇ ਨਾਲ ਹੁੰਦਾ, ਪਰ ਮੈਂ ਅੱਜ ਤੁਹਾਡਾ ਨੰਬਰ ਬਿਲਕੁਲ ਹਾਈਡ ਰੱਖਿਆ, ਜਾਂ ਮੈਂ ਕਰ ਦੂੰਗੀ ਡਿਲੀਟ, ਕਿਉਂਕਿ ਮੈਂ ਵਾਅਦਾ ਕੀਤਾ ਸੀ ਕਿ ਜੇ ਤੁਸੀਂ ਨਾਮ ਦੱਸੋਗੇ ਤਾਂ ਮੈਨੂੰ ਉਹ ਵੀਡੀਓ ਡਿਲੀਟ ਕਰਨੀ ਪਊਗੀ, ਤਾਂ ਮੈਂ ਕਰੂੰਗੀ, ਕੋਈ ਗੱਲ ਨਹੀਂ।
ਠੀਕ।
ਤੇ ਬਹੁਤ ਬਹੁਤ ਮਿਹਰਬਾਨੀ ਬਈ, thank you so much.
ਠੀਕ। ਠੀਕ, ਓਕੇ ਓਕੇ।
ਸ਼ੁਕਰੀਆ।